ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-92, ਆਓ ਸੁਣਦੇ ਹਾਂ। ਚੌਥੇ ਨਾਨਕ ਗੁਰੂ ਰਾਮਦਾਸ ਜੀ ਵਾਹਿਗੁਰੂ ਜੀ ਦੇ ਗੁਣਾਂ ਦਾ ਵਿਖਿਆਨ ਬੜੇ ਪਿਆਰੇ ਤੇ ਸੌਖੇ ਸ਼ਬਦਾਂ ਵਿੱਚ ਕਰ ਰਹੇ ਹਨ। ਜਿਵੇਂ ਕਿ ਸਤਿਗੁਰ ਦਾਤਾ ਦਿਆਲ ਹੈ। ਇਹ ਵਾਹਿਗੁਰੂ ਜੀ ਦਾ ਬਹੁਤ ਵੱਡਾ ਗੁਣ ਹੈ। ਜਿੱਥੇ ਉਹ ਦਿਆਲ ਹੁੰਦੇ ਹਨ, ਉੱਥੇ ਖਿਮਾ ਵੀ ਕਰਦੇ ਹਨ। ਸਤਿਗੁਰ ਅੰਦਰੋਂ ਨਿਰਵੈਰ ਹੈ। ਸਤਿਗੁਰ ਤਾਂ ਪੂਰੀ ਤਰ੍ਹਾਂ ਨਿਰਵੈਰ ਹੈ। ਉਹ ਤਾਂ ਵੈਰ ਕਰ ਹੀ ਨਹੀਂ ਸਕਦਾ। ਅਸੀਂ ਸਭ ਉਸ ਦੇ ਬੱਚੇ ਹਾਂ। ਬੱਚਿਆਂ ਨਾਲ ਵੈਰ ਨਹੀਂ ਹੁੰਦਾ। ਸਤਿਗੁਰ ਸਭਨਾ ਦਾ ਭਲਾ ਮਨਾਇਂਦਾ। ਵਾਹਿਗੁਰੂ ਤਾਂ ਸਭ ਦਾ ਭਲਾ ਹੀ ਮਨਾਉਂਦਾ ਹੈ, ਹਰ ਵਕਤ ਭਲਾ ਹੀ ਕਰਦਾ ਹੈ। ਸਤਿਗੁਰ ਨੋ ਜਿਹਾ ਕੋ ਇਛਦਾ, ਇੱਛਾ ਪੂਰੀਆਂ ਕਰਦਾ ਹੈ। ਅੰਤ ਵਿੱਚ ਗੁਰੂ ਜੀ ਕਹਿੰਦੇ ਹਨ, ਕਰਤਾ, ਸ੍ਰਿਸ਼ਟੀ ਦਾ ਰਚਨਹਾਰ ਵਾਹਿਗੁਰੂ ਸਭ ਕੁਝ ਜਾਣਦਾ ਹੈ, ਜਿਸ ਤੋਂ ਛੁਪਿਆ ਹੋਇਆ ਕੁਝ ਵੀ ਨਹੀਂ ਹੈ। ਹੁਣ ਪੂਰੇ ਸ਼ਬਦ ਦੀ ਵਿਆਖਿਆ ਕਰਦੇ ਹਾਂ। ਮਹੱਲਾ ਚੌਥਾ, ਅੰਗ 302। ਸਤਿਗੁਰ ਦਾਤਾ ਦਿਆਲ ਹੈ, ਜਿਸਨੋ ਦਇਆ ਸਦਾ ਹੋਏ। ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇਕ ਸੋਏ। ਨਿਰਵੈਰਾਂ ਨਾਲ ਜੇ ਵੈਰ ਚਲਾਇਦੇ, ਤਿਨ ਵਿਚੋਂ ਤਿਸਟਿਆ ਨਾ ਕੋਏ। ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰ ਨੋ ਜਿਹਾ ਕੋ ਇਛਦਾ, ਤੇਹਾ ਫਲ ਪਾਏ ਕੋਏ। ਨਾਨਕ ਕਰਤਾ ਸਭ ਕਿਛ ਜਾਣਦਾ, ਜਿਦੂ ਕਿਛ ਗੁਝਾ ਨਾ ਹੋਏ। ਭਾਵ ਅਰਥ: ਈਸ਼ਵਰ ਵਾਹਿਗੁਰੂ ਜੀ ਦਾ ਸੁਭਾਅ ਦਿਆਲਤਾ ਦਾ ਹੈ ਤੇ ਉਹ ਸਦਾ ਹੀ ਦਇਆ ਕਰਨ ਵਾਲੇ ਹਨ। ਉਹਨਾਂ ਨੇ ਹੀ ਸ੍ਰਿਸ਼ਟੀ ਦੀ ਰਚਨਾ ਕੀਤੀ ਤੇ ਸਭ ਜੀਵਾਂ ਦੀ ਵੀ, ਸਾਡੇ ਮਨੁੱਖਾਂ ਦੀ ਵੀ।
ਬਹੁਤ ਵਾਰੀ ਤਾਂ ਸਾਡੀਆਂ ਛੋਟੀਆਂ-ਮੋਟੀਆਂ ਗਲਤੀਆਂ ਵਾਹਿਗੁਰੂ ਜੀ ਇਗਨੋਰ ਕਰ ਦਿੰਦੇ ਹਨ, ਪਰ ਜਦੋਂ ਅਸੀਂ ਬੇਸ਼ਰਮ, ਢੀਠ ਹੋ ਕੇ ਕੁਕਰਮ ਕਰਦੇ ਹਾਂ, ਠੱਗੀ ਮਾਰਦੇ ਹਾਂ, ਕਿਸੇ ਦਾ ਹੱਕ ਖੋਹ ਲੈਂਦੇ ਹਾਂ, ਤਾਂ ਫਿਰ ਉਸ ਨੂੰ ਸਜ਼ਾ ਦੇਣੀ ਪੈਂਦੀ ਹੈ ਤੇ ਅਸੀਂ ਸਜ਼ਾ ਭੁਗਤਣ ਦੇ ਹੱਕਦਾਰ ਬਣ ਜਾਂਦੇ ਹਾਂ। ਸੱਚਾ ਪਾਤਸ਼ਾਹ ਵਾਹਿਗੁਰੂ ਦਾ ਸੁਭਾਅ ਨਿਰਵੈਰਤਾ ਵਾਲਾ ਹੈ। ਉਹ ਕਿਸੇ ਨਾਲ ਵੈਰ ਨਹੀਂ ਕਰਦਾ। ਮੂਲ ਮੰਤਰ ਵਿੱਚ ਵੀ ਅਸੀਂ ਪੜ੍ਹਦੇ ਹਾਂ ਈਸ਼ਵਰ ਦੇ ਗੁਣਾਂ ਬਾਰੇ, ਤਾਂ ਪਤਾ ਚੱਲਦਾ ਹੈ ਕਿ ਸਤਿਗੁਰੂ ਨਿਰਵੈਰ ਹੈ, ਨਿਰਭਉ ਹੈ ਅਤੇ ਸਾਰੇ ਬ੍ਰਹਿਮੰਡ ਨੂੰ ਉਹ ਪ੍ਰਭੂ ਸਭ ਜਗ੍ਹਾ ਸਭ ਨੂੰ ਵੇਖ ਰਿਹਾ ਹੈ। ਸੱਚ ਸੰਪੂਰਨ ਸਰਬ ਸ਼ਕਤੀਮਾਨ ਹੈ ਤੇ ਉਹ ਸਭ ਜਗ੍ਹਾ ਸਭ ਦੇ ਵਿਚਾਰਾਂ ਨੂੰ ਵੀ ਸਮਝ ਲੈਂਦਾ ਹੈ। ਉਸ ਤੋਂ ਕੁਝ ਵੀ ਛੁਪਿਆ ਹੋਇਆ ਨਹੀਂ ਹੈ। ਅਸੀਂ ਮਨੁੱਖ ਬੜੀਆਂ ਚਤੁਰਾਈਆਂ ਕਰਦੇ ਹਾਂ। ਇਹ ਸਮਝ ਬੈਠਦੇ ਹਾਂ ਕਿ ਮੈਨੂੰ ਤਾਂ ਕੋਈ ਨਹੀਂ ਦੇਖ ਰਿਹਾ, ਚਲੋ ਗਲਤ ਕੰਮ ਕਰਦੇ ਹਾਂ। ਭੁੱਲ ਜਾਂਦੇ ਹਾਂ ਜਾਂ ਲਾਲਚ ਵਸ ਸਾਨੂੰ ਪਤਾ ਨਹੀਂ ਹੈ, ਜਿੱਡੀ ਵੱਡੀ ਉਹਦੀ ਸ੍ਰਿਸ਼ਟੀ ਹੈ, ਓਡੀਆਂ ਵੱਡੀਆਂ ਉਹਦੀਆਂ ਅੱਖਾਂ ਹਨ। ਭਾਵ ਸੱਚ ਸਭ ਕੁਝ ਵੇਖ ਸਕਦਾ ਹੈ, ਹਰ ਵਕਤ ਵੇਖ ਰਿਹਾ ਹੈ। ਜਿਹੜੇ ਮਨੁੱਖ ਨਿਰਵੈਰ ਹਨ, ਭਾਵ ਸਿੱਧ ਪੁਰਸ਼ ਹਨ, ਸੰਤ ਹਨ, ਪ੍ਰਭੂ ਨੂੰ ਪਿਆਰ ਕਰਨ ਵਾਲੇ ਹਨ, ਉਹਨਾਂ ਨਾਲ ਕੋਈ ਵੈਰ ਕਮਾਉਂਦਾ ਹੈ, ਉਹਨਾਂ ਨੂੰ ਦੁਖੀ ਕਰਦਾ ਹੈ, ਤਾਂ ਉਹ ਆਪ ਕਦੀ ਸੁਖੀ ਨਹੀਂ ਹੋ ਸਕਦਾ, ਦੁੱਖ ਹੀ ਪ੍ਰਾਪਤ ਕਰਦਾ ਰਹਿੰਦਾ ਹੈ। ਉਹ ਪਿਆਰਾ ਵਾਹਿਗੁਰੂ ਸਭ ਦਾ ਭਲਾ ਹੀ ਕਰ ਰਿਹਾ ਹੈ। ਆਪਣੀਆਂ ਦਾਤਾਂ ਵਿੱਚੋਂ ਮਨੁੱਖ ਨੂੰ, ਜੀਵਾਂ ਨੂੰ ਦਾਤਾਂ ਦੇ ਰਿਹਾ ਹੈ ਤੇ ਲਗਾਤਾਰ ਦੇਈ ਜਾ ਰਿਹਾ ਹੈ। ਆਦਿ ਤੋਂ ਲੈ ਕੇ ਹੁਣ ਤੱਕ ਭਲਾ ਹੀ ਭਲਾ ਕਰ ਰਿਹਾ ਹੈ। ਅਜਿਹੇ ਪ੍ਰਭੂ ਦਾ ਬੁਰਾ ਤਾਂ ਕੋਈ ਹੋ ਹੀ ਨਹੀਂ ਸਕਦਾ, ਕੋਈ ਕਰ ਹੀ ਨਹੀਂ ਸਕਦਾ। ਇਸ ਤਰ੍ਹਾਂ ਦਾ ਕੁਝ ਕਰ ਸਕਣ ਦੀ ਕਿਸੇ ਦੀ ਕੋਈ ਹਸਤੀ ਹੀ ਨਹੀਂ ਹੈ।
ਉਹ ਮਹਾਨ ਈਸ਼ਵਰ, ਜਿਸ ਤਰ੍ਹਾਂ ਉਹਦੇ ਅੱਗੇ ਕੋਈ ਵੀ ਮਨੁੱਖ ਆਪਣੀ ਇੱਛਾ ਪ੍ਰਗਟ ਕਰਦਾ ਹੈ, ਇੱਛਾ ਦੀ ਦਾਤ ਮੰਗਦਾ ਹੈ, ਜਿਹੜੀ ਕਿਸੇ ਹੋਰ ਦਾ ਨੁਕਸਾਨ ਕਰਨ ਵਾਲੀ ਨਹੀਂ ਹੁੰਦੀ, ਤਾਂ ਉਸ ਨੂੰ ਪ੍ਰਭੂ ਪੂਰੀ ਕਰ ਦਿੰਦਾ ਹੈ। ਉਹ ਵਸਤੂ ਜੋ ਇੱਛਾ ਪ੍ਰਗਟ ਕਰਨ ਵਾਲੇ ਦੇ ਭਲੇ ਵਿੱਚ ਹੁੰਦੀ ਹੈ, ਉਹ ਉਸ ਨੂੰ ਮਿਲ ਜਾਂਦੀ ਹੈ। ਮਹਾਨ ਈਸ਼ਵਰ, ਸ੍ਰਿਸ਼ਟੀ ਦਾ ਰਚਨਹਾਰ, ਗੁਣੀ ਨਿਧਾਨ ਸਭ ਕੁਝ ਜਾਣਦਾ ਹੈ। ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਉਹ ਸਭ ਕੁਝ ਵੇਖ ਰਿਹਾ ਹੈ। ਉਸ ਤੋਂ ਕੁਝ ਛੁਪਿਆ ਹੋਇਆ ਨਹੀਂ ਹੈ। ਈਸ਼ਵਰ ਵਾਹਿਗੁਰੂ ਪਿਤਾ ਤਾਂ ਗੁਣੀ ਨਿਧਾਨ ਹੈ, ਗੁਣਾਂ ਦਾ ਖਜ਼ਾਨਾ ਹੈ। ਉਹ ਸੁੱਖ ਦੇਣ ਵਾਲਾ ਹੈ, ਭਲਾ ਕਰਨ ਵਾਲਾ ਹੈ, ਭਲਾ ਹੀ ਕਰਦਾ ਹੈ। ਉਹ ਇੱਛਾ ਪੁਰਖ ਹੈ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਤਾਂ ਫਿਰ ਅਸੀਂ ਜਿਹੜੇ ਦੁੱਖ ਪਾਉਂਦੇ ਰਹਿੰਦੇ ਹਾਂ ਤੇ ਗਲਤ ਕੰਮ ਕਰਦੇ ਰਹਿੰਦੇ ਹਾਂ, ਉਹ ਅਸੀਂ ਅਗਿਆਨਤਾ ਕਾਰਨ ਈਸ਼ਵਰ ਨੂੰ ਸਮਝੇ ਬਿਨਾਂ ਹੀ, ਈਸ਼ਵਰ ਦੇ ਗੁਣਾਂ ਨੂੰ ਜਾਣੇ ਬਿਨਾਂ ਹੀ ਉਸ ਦਾ ਵਿਧਾਨ ਨਹੀਂ ਸਮਝ ਸਕਦੇ। ਆਪਣੀ ਹਉਮੈ ਵਿੱਚ ਹੀ ਤੁਰੇ ਫਿਰਦੇ ਹਾਂ ਤੇ ਕਰਮ ਕਰੀ ਜਾਂਦੇ ਹਾਂ, ਤਾਂ ਹੀ ਤੇ ਦੁੱਖ ਪਾਉਂਦੇ ਹਾਂ। ਸਾਰੀ ਬਾਣੀ ਸਾਨੂੰ ਸਮਝਾ ਰਹੀ ਹੈ ਕਿ ਹੇ ਮਨੁੱਖ, ਤੂੰ ਸੁਕਰਮ ਕਰ, ਚੰਗੇ ਕਰਮ ਕਰ, ਕਿਸੇ ਦਾ ਹੱਕ ਨਾ ਮਾਰ, ਝੂਠ ਨਾ ਬੋਲ, ਠੱਗੀ ਨਾ ਮਾਰ, ਲਾਲਚ ਵਸ, ਹੰਕਾਰ ਵਸ ਕਰਮ ਨਾ ਕਰ। ਈਸ਼ਵਰ ਦੇ ਗੁਣਾਂ ਵਾਲੇ, ਜਿਵੇਂ ਭਲਾ ਕਰਨਾ, ਖਿਮਾ ਕਰਨਾ, ਸੱਚੀ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਇਹੋ ਜਿਹੇ ਚੰਗੇ ਚੰਗੇ, ਸਭ ਚੰਗਾ ਹੀ ਚੰਗਾ ਕਰਨਾ ਬਾਣੀ ਸਿਖਾਉਂਦੀ ਹੈ, ਗਿਆਨ ਦਿੰਦੀ ਹੈ। ਪਰ ਅਸੀਂ ਅਗਿਆਨੀ ਪੁਰਸ਼ ਗੁਰਬਾਣੀ ਤੋਂ ਸੇਧ ਨਹੀਂ ਲੈਂਦੇ, ਗੁਰਬਾਣੀ ਨਹੀਂ ਪੜ੍ਹਦੇ, ਗੁਰਬਾਣੀ ਨੂੰ ਵਿਚਾਰਦੇ ਨਹੀਂ ਹਾਂ, ਤਾਂ ਹੀ ਤੇ ਦੁੱਖਾਂ ਦੀ ਲੜੀ ਝੜੀ ਸਾਡੇ ਜੀਵਨ ਵਿੱਚ ਲੱਗੀ ਰਹਿੰਦੀ ਹੈ। ਗੰਦੇ ਸੰਸਕਾਰ ਅੱਗੋਂ ਅਸੀਂ ਆਪਣੇ ਬੱਚਿਆਂ ਨੂੰ ਵੀ ਦੇਈ ਜਾਂਦੇ ਹਾਂ। ਸਤਸੰਗਤ ਕਰੀਏ, ਨਾਮ ਜਪੀਏ, ਸੱਚ ਬੋਲੀਏ, ਸੱਚੇ ਕਰਮ ਕਰੀਏ ਤੇ ਦੁੱਖਾਂ ਤੋਂ ਬਚੇ ਰਹੀਏ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।